ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਪਿਜਰਵਾਨ। ਇਸ ਵੇਲੇ ਅਸੀਂ ਮੌਜੂਦ ਨੇ ਸੁਖਨਾ ਲੇਕ ਦੇ ਫਲੱਡ ਗੇਟ ਦੇ ਉੱਤੇ। ਇਹ ਤਿੰਨ ਵਾਰ ਜੋ ਹੈ ਖੁੱਲ ਚੁੱਕਿਆ ਹਾਲੇ ਤੱਕ ਤੇ ਚੌਦਾਂ, ਪੰਦਰਾਂ ਤੇ ਸੋਲਾਂ ਨੂੰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਭਾਰੀ ਮੀਂਹ ਦੀ ਸੰਭਾਵਨਾ ਪੈ ਸਕਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੱਲੇ ਇਸ ਵੇਲੇ ਜੋ ਹੈ ਇਸ ਫਲੱਡ ਗੇਟ ਨੂੰ ਹਲਕਾ ਜਿਹਾ ਖੋਲ੍ਹਿਆ ਗਿਆ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਫਲੱਡ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹੱਲੇ ਥੋੜੇ ਹਲਕੇ ਛੱਡੇ ਨੇ, ਉਸ ਤੋਂ ਬਾਅਦ ਇੱਥੇ ਜਦ ਫਲੱਡ ਗੇਟ ਪੂਰੇ ਖੋਲ੍ਹੇ ਜਾਣਗੇ ਤਾਂ ਆਲੇ ਦੁਆਲੇ ਜੇ ਅ, ਸਥਿਤੀ ਹੈ ਉਹ ਅ, ਰਹੇਗੀ। ਚੰਡੀਗੜ੍ਹ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਝੀਲ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ। ਮੌਸਮ ਵਿਭਾਗ ਅਨੁਸਾਰ ਚੌਦਾਂ, ਪੰਦਰਾਂ, ਸੋਲਾਂ ਨੂੰ ਭਾਰੀ ਮੀਂਹ ਪੈਣਾ ਸੀ ਤੇ ਭਾਰੀ ਮੀਂਹ ਦੇ ਕਰਕੇ ਜੋ ਹੈ ਉੱਤਰ ਭਾਰਤ ਦੇ ਵਿਚਕਾਰ ਕਾਫੀ ਜਗ੍ਹਾ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਬਾਦਲ ਫਟਿਆ ਹੈ, ਲੋਕ ਅ, ਜ਼ਖਮੀ ਨੇ, ਘਰ ਟੁੱਟ ਗਏ ਨੇ। ਤੇ ਤੁਹਾਨੂੰ ਦੱਸਦੀ ਦੱਸਦੀ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਤਿੰਨ ਵਾਰ ਜੇ ਹੜ੍ਹ ਦੇ ਗੇਟ ਖੋਲ੍ਹਣੇ ਪਏ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਹੜ੍ਹ ਦੇ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲ ਹੀ ਦੇ ਵਿਚਕਾਰ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਰਾਤ ਨੂੰ ਹੜ੍ਹ ਦੇ ਗੇਟ ਖੋਲ੍ਹੇ ਗਏ ਤੇ ਵਾਧੂ ਪਾਣੀ ਦੀ ਨਿਕਾਸੀ ਕੀਤੀ ਗਈ। ਪਾਣੀ ਦਾ ਪੱਧਰ ਗਿਆਰਾਂ ਸੌ ਬਾਹਠ ਫੁੱਟ ਤੱਕ ਪਹੁੰਚਣ ਤੋਂ ਬਾਅਦ ਹੀ ਹੜ੍ਹ ਦੇ ਗੇਟ ਜੇ ਹੈ ਉਹ ਬੰਦ ਕੀਤੇ ਜਾਂਦੇ ਨੇ, ਯਾਨੀ ਕਿ ਗਿਆਰਾਂ ਸੌ ਬਾਹਠ ਦੇ ਕਰੀਬ ਅਗਰ ਪਾਣੀ ਅ, ਇੱਥੇ ਜਮ੍ਹਾਂ ਹੋ ਜਾਂਦਾ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਪਾਣੀ ਦੀ ਨਿਕਾਸੀ ਦੇ ਲਈ ਜੇ ਹੈ ਹੜ੍ਹ ਦੇ ਗੇਟ ਖੋਲ੍ਹੇ ਜਾਂਦੇ ਨੇ ਤੇ ਬਾਕੀ ਇਲਾਕਿਆਂ ਦੇ ਵਿਚਕਾਰ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹੱਲੇ ਵੀ ਮੀਂਹ ਚੱਲ ਰਿਹਾ ਤੇ ਹੁਣ ਉਮੀਦ ਕਰਦੇ ਨੇ ਕਿ ਜੇ ਮੀਂਹ ਹੈ ਥੋੜ੍ਹਾ ਜਿਹਾ ਘੱਟ ਹੋਏਗਾ, ਲੇਕਿਨ ਚੌਦਾਂ, ਪੰਦਰਾਂ, ਸੋਲਾਂ ਦੀ ਤਾਰੀਖ ਜੇ ਸੀ ਉਹ ਦੱਸੀ ਗਈ ਸੀ ਮੌਸਮ ਵਿਭਾਗ ਵੱਲੋਂ ਕਿ ਭਾਰੀ ਮੀਂਹ ਪੈ ਸਕਦਾ ਹੈ ਤੇ ਹੱਲੇ ਵੀ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਅ, ਆਲੇ ਦੁਆਲੇ ਦੇ ਇਲਾਕਿਆਂ ਦੇ ਵਿਚਕਾਰ ਜੇ ਹੈ ਹਾਈ ਅਲਰਟ ਕੀਤਾ ਹੋਇਆ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera TV. ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਅਸੀਂ ਮੌਜੂਦ ਨੇ ਸੁਖਨਾ ਲੇਕ ਦੇ ਫਲੱਡ ਗੇਟ ਦੇ ਉੱਤੇ। ਇਹ ਤਿੰਨ ਵਾਰ ਜੋ ਹੈ ਖੁੱਲ ਚੁੱਕਿਆ ਹਾਲੇ ਤੱਕ ਤੇ ਚੌਦਾਂ, ਪੰਦਰਾਂ ਤੇ ਸੋਲਾਂ ਨੂੰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਭਾਰੀ ਮੀਂਹ ਦੀ ਸੰਭਾਵਨਾ ਪੈ ਸਕਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੱਲੇ ਇਸ ਵੇਲੇ ਜੋ ਹੈ ਇਸ ਫਲੱਡ ਗੇਟ ਨੂੰ ਹਲਕਾ ਜਿਹਾ ਖੋਲ੍ਹਿਆ ਗਿਆ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਫਲੱਡ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹੱਲੇ ਥੋੜੇ ਹਲਕੇ ਛੱਡੇ ਨੇ, ਉਸ ਤੋਂ ਬਾਅਦ ਇੱਥੇ ਜਦ ਫਲੱਡ ਗੇਟ ਪੂਰੇ ਖੋਲ੍ਹੇ ਜਾਣਗੇ ਤਾਂ ਆਲੇ ਦੁਆਲੇ ਜੇ ਅ, ਸਥਿਤੀ ਹੈ ਉਹ ਅ, ਰਹੇਗੀ। ਚੰਡੀਗੜ੍ਹ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਝੀਲ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ। ਮੌਸਮ ਵਿਭਾਗ ਅਨੁਸਾਰ ਚੌਦਾਂ, ਪੰਦਰਾਂ, ਸੋਲਾਂ ਨੂੰ ਭਾਰੀ ਮੀਂਹ ਪੈਣਾ ਸੀ ਤੇ ਭਾਰੀ ਮੀਂਹ ਦੇ ਕਰਕੇ ਜੋ ਹੈ ਉੱਤਰ ਭਾਰਤ ਦੇ ਵਿਚਕਾਰ ਕਾਫੀ ਜਗ੍ਹਾ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਬਾਦਲ ਫਟਿਆ ਹੈ, ਲੋਕ ਅ, ਜ਼ਖਮੀ ਨੇ, ਘਰ ਟੁੱਟ ਗਏ ਨੇ।
ਤੇ ਤੁਹਾਨੂੰ ਦੱਸਦੀ ਦੱਸਦੀ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਤਿੰਨ ਵਾਰ ਜੇ ਹੜ੍ਹ ਦੇ ਗੇਟ ਖੋਲ੍ਹਣੇ ਪਏ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਹੜ੍ਹ ਦੇ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲ ਹੀ ਦੇ ਵਿਚਕਾਰ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਰਾਤ ਨੂੰ ਹੜ੍ਹ ਦੇ ਗੇਟ ਖੋਲ੍ਹੇ ਗਏ ਤੇ ਵਾਧੂ ਪਾਣੀ ਦੀ ਨਿਕਾਸੀ ਕੀਤੀ ਗਈ। ਪਾਣੀ ਦਾ ਪੱਧਰ ਗਿਆਰਾਂ ਸੌ ਬਾਹਠ ਫੁੱਟ ਤੱਕ ਪਹੁੰਚਣ ਤੋਂ ਬਾਅਦ ਹੀ ਹੜ੍ਹ ਦੇ ਗੇਟ ਜੇ ਹੈ ਉਹ ਬੰਦ ਕੀਤੇ ਜਾਂਦੇ ਨੇ, ਯਾਨੀ ਕਿ ਗਿਆਰਾਂ ਸੌ ਬਾਹਠ ਦੇ ਕਰੀਬ ਅਗਰ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਪਾਣੀ ਦੀ ਨਿਕਾਸੀ ਦੇ ਲਈ ਜੇ ਹੈ ਹੜ੍ਹ ਦੇ ਗੇਟ ਖੋਲ੍ਹੇ ਜਾਂਦੇ ਨੇ ਤੇ ਬਾਕੀ ਇਲਾਕਿਆਂ ਦੇ ਵਿਚਕਾਰ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਵੀ ਮੀਂਹ ਚੱਲ ਰਿਹਾ ਤੇ ਹੁਣ ਉਮੀਦ ਕਰਦੇ ਨੇ ਕਿ ਜੇ ਮੀਂਹ ਹੈ ਥੋੜ੍ਹਾ ਜਿਹਾ ਘੱਟ ਹੋਏਗਾ, ਲੇਕਿਨ ਚੌਦਾਂ, ਪੰਦਰਾਂ, ਸੋਲਾਂ ਦੀ ਤਾਰੀਖ ਜੇ ਸੀ ਉਹ ਦੱਸੀ ਗਈ ਸੀ ਮੌਸਮ ਵਿਭਾਗ ਵੱਲੋਂ ਕਿ ਭਾਰੀ ਮੀਂਹ ਪੈ ਸਕਦਾ ਹੈ ਤੇ ਹਾਲੇ ਵੀ ਪ੍ਰਸ਼ਾਸਨ ਦੇ ਵੱਲੋਂ ਜੇ ਹੈ ਆਲੇ ਦੁਆਲੇ ਦੇ ਇਲਾਕਿਆਂ ਦੇ ਵਿਚਕਾਰ ਜੇ ਹੈ ਹਾਈ ਅਲਰਟ ਕੀਤਾ ਹੋਇਆ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਅਸੀਂ ਮੌਜੂਦ ਨੇ ਸੁਖਨਾ ਲੇਕ ਦੇ ਫਲੱਡ ਗੇਟ ਦੇ ਉੱਤੇ। ਇਹ ਤਿੰਨ ਵਾਰ ਜੇ ਹੈ ਖੁੱਲ ਚੁੱਕਿਆ ਹਾਲੇ ਤੱਕ ਤੇ ਚੌਦਾਂ, ਪੰਦਰਾਂ ਤੇ ਸੋਲਾਂ ਨੂੰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਭਾਰੀ ਮੀਂਹ ਦੀ ਸੰਭਾਵਨਾ ਪੈ ਸਕਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਇਸ ਵੇਲੇ ਜੇ ਹੈ ਇਸ ਫਲੱਡ ਗੇਟ ਨੂੰ ਹਲਕਾ ਜਿਹਾ ਖੋਲ੍ਹਿਆ ਗਿਆ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਫਲੱਡ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲੇ ਥੋੜ੍ਹੇ ਹਲਕੇ ਛੱਡੇ ਨੇ, ਉਸ ਤੋਂ ਬਾਅਦ ਇੱਥੇ ਜਦ ਫਲੱਡ ਗੇਟ ਪੂਰੇ ਖੋਲ੍ਹੇ ਜਾਣਗੇ ਤਾਂ ਆਲੇ ਦੁਆਲੇ ਜੇ ਸਥਿਤੀ ਹੈ ਉਹ ਰਹੇਗੀ। ਚੰਡੀਗੜ੍ਹ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਝੀਲ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ। ਮੌਸਮ ਵਿਭਾਗ ਅਨੁਸਾਰ ਚੌਦਾਂ, ਪੰਦਰਾਂ, ਸੋਲਾਂ ਨੂੰ ਭਾਰੀ ਮੀਂਹ ਪੈਣਾ ਸੀ ਤੇ ਭਾਰੀ ਮੀਂਹ ਦੇ ਕਰਕੇ ਜੋ ਹੈ ਉੱਤਰ ਭਾਰਤ ਦੇ ਵਿਚਕਾਰ ਕਾਫੀ ਜਗ੍ਹਾ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਬਾਦਲ ਫਟਿਆ ਹੈ, ਲੋਕ ਜ਼ਖਮੀ ਨੇ, ਘਰ ਟੁੱਟ ਗਏ ਨੇ। ਤੇ ਤੁਹਾਨੂੰ ਦੱਸਦੀ ਦੱਸਦੀ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਤਿੰਨ ਵਾਰ ਜੇ ਹੜ੍ਹ ਦੇ ਗੇਟ ਖੋਲ੍ਹਣੇ ਪਏ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਹੜ੍ਹ ਦੇ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲ ਹੀ ਦੇ ਵਿਚਕਾਰ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਰਾਤ ਨੂੰ ਹੜ੍ਹ ਦੇ ਗੇਟ ਖੋਲ੍ਹੇ ਗਏ ਤੇ ਵਾਧੂ ਪਾਣੀ ਦੀ ਨਿਕਾਸੀ ਕੀਤੀ ਗਈ। ਪਾਣੀ ਦਾ ਪੱਧਰ ਗਿਆਰਾਂ ਸੌ ਬਾਹਠ ਫੁੱਟ ਤੱਕ ਪਹੁੰਚਣ ਤੋਂ ਬਾਅਦ ਹੀ ਹੜ੍ਹ ਦੇ ਗੇਟ ਜੇ ਹੈ ਉਹ ਬੰਦ ਕੀਤੇ ਜਾਂਦੇ ਨੇ, ਯਾਨੀ ਕਿ ਗਿਆਰਾਂ ਸੌ ਬਾਹਠ ਦੇ ਕਰੀਬ ਅਗਰ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਪਾਣੀ ਦੀ ਨਿਕਾਸੀ ਦੇ ਲਈ ਜੇ ਹੈ ਹੜ੍ਹ ਦੇ ਗੇਟ ਖੋਲ੍ਹੇ ਜਾਂਦੇ ਨੇ ਤੇ ਬਾਕੀ ਇਲਾਕਿਆਂ ਦੇ ਵਿਚਕਾਰ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਵੀ ਮੀਂਹ ਚੱਲ ਰਿਹਾ ਤੇ ਹੁਣ ਉਮੀਦ ਕਰਦੇ ਨੇ ਕਿ ਜੇ ਮੀਂਹ ਹੈ ਥੋੜ੍ਹਾ ਜਿਹਾ ਘੱਟ ਹੋਏਗਾ, ਲੇਕਿਨ ਚੌਦਾਂ, ਪੰਦਰਾਂ, ਸੋਲਾਂ ਦੀ ਤਾਰੀਖ ਜੇ ਸੀ ਉਹ ਦੱਸੀ ਗਈ ਸੀ ਮੌਸਮ ਵਿਭਾਗ ਵੱਲੋਂ ਕਿ ਭਾਰੀ ਮੀਂਹ ਪੈ ਸਕਦਾ ਹੈ ਤੇ ਹਾਲੇ ਵੀ ਪ੍ਰਸ਼ਾਸਨ ਦੇ ਵੱਲੋਂ ਜੇ ਹੈ ਆਲੇ ਦੁਆਲੇ ਦੇ ਇਲਾਕਿਆਂ ਦੇ ਵਿਚਕਾਰ ਜੇ ਹੈ ਹਾਈ ਅਲਰਟ ਕੀਤਾ ਹੋਇਆ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਅਸੀਂ ਮੌਜੂਦ ਨੇ ਸੁਖਨਾ ਲੇਕ ਦੇ ਫਲੱਡ ਗੇਟ ਦੇ ਉੱਤੇ। ਇਹ ਤਿੰਨ ਵਾਰ ਜੇ ਹੈ ਖੁੱਲ ਚੁੱਕਿਆ ਹਾਲੇ ਤੱਕ ਤੇ ਚੌਦਾਂ, ਪੰਦਰਾਂ ਤੇ ਸੋਲਾਂ ਨੂੰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਭਾਰੀ ਮੀਂਹ ਦੀ ਸੰਭਾਵਨਾ ਪੈ ਸਕਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਲੇ ਇਸ ਵੇਲੇ ਜੇ ਹੈ ਇਸ ਫਲੱਡ ਗੇਟ ਨੂੰ ਹਲਕਾ ਜਿਹਾ ਖੋਲ੍ਹਿਆ ਗਿਆ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਫਲੱਡ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲੇ ਥੋੜੇ ਹਲਕੇ ਛੱਡੇ ਨੇ। ਉਸ ਤੋਂ ਬਾਅਦ ਇੱਥੇ ਜਦ ਫਲੱਡ ਗੇਟ ਪੂਰੇ ਖੋਲੇ ਜਾਣਗੇ ਤਾਂ ਆਲੇ ਦੁਆਲੇ ਜੇ ਅ, ਸਥਿਤੀ ਹੈ ਉਹ ਅ, ਰਹੇਗੀ। ਚੰਡੀਗੜ੍ਹ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਝੀਲ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਅਲਰਟ ਜਾਰੀ ਕੀਤਾ ਹੋਇਆ ਹੈ। ਮੌਸਮ ਵਿਭਾਗ ਅਨੁਸਾਰ ਚੌਦਾਂ, ਪੰਦਰਾਂ, ਸੋਲਾਂ ਨੂੰ ਭਾਰੀ ਮੀਂਹ ਪੈਣਾ ਸੀ ਤੇ ਭਾਰੀ ਮੀਂਹ ਦੇ ਕਰਕੇ ਜੋ ਹੈ ਉੱਤਰ ਭਾਰਤ ਦੇ ਵਿਚਕਾਰ ਕਾਫੀ ਜਗ੍ਹਾ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਬਾਦਲ ਫਟਿਆ ਹੈ, ਲੋਕ ਅ, ਜ਼ਖਮੀ ਨੇ, ਘਰ ਟੁੱਟ ਗਏ ਨੇ। ਤੇ ਤੁਹਾਨੂੰ ਦੱਸਦੀ ਦੱਸਦੀ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਤਿੰਨ ਵਾਰ ਜੇ ਹੜ੍ਹ ਦੇ ਗੇਟ ਖੋਲ੍ਹਣੇ ਪਏ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਜੇਕਰ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਹੜ੍ਹ ਦੇ ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਨੇ। ਹਾਲ ਹੀ ਦੇ ਵਿਚਕਾਰ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਰਾਤ ਨੂੰ ਹੜ੍ਹ ਦੇ ਗੇਟ ਖੋਲ੍ਹੇ ਗਏ ਤੇ ਵਾਧੂ ਪਾਣੀ ਦੀ ਨਿਕਾਸੀ ਕੀਤੀ ਗਈ। ਪਾਣੀ ਦਾ ਪੱਧਰ ਗਿਆਰਾਂ ਸੌ ਬਾਹਠ ਫੁੱਟ ਤੱਕ ਪਹੁੰਚਣ ਤੋਂ ਬਾਅਦ ਹੀ ਹੜ੍ਹ ਦੇ ਗੇਟ ਜੇ ਹੈ ਉਹ ਬੰਦ ਕੀਤੇ ਜਾਂਦੇ ਨੇ, ਯਾਨੀ ਕਿ ਗਿਆਰਾਂ ਸੌ ਬਾਹਠ ਦੇ ਕਰੀਬ ਅਗਰ ਪਾਣੀ ਅ, ਇੱਥੇ ਜਮ੍ਹਾਂ ਹੋ ਜਾਂਦਾ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਪਾਣੀ ਦੀ ਨਿਕਾਸੀ ਦੇ ਲਈ ਜੇ ਹੈ ਹੜ੍ਹ ਦੇ ਗੇਟ ਖੋਲ੍ਹੇ ਜਾਂਦੇ ਨੇ ਤੇ ਬਾਕੀ ਇਲਾਕਿਆਂ ਦੇ ਵਿਚਕਾਰ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹੱਲੇ ਵੀ ਮੀਂਹ ਚੱਲ ਰਿਹਾ ਤੇ ਹੁਣ ਉਮੀਦ ਕਰਦੇ ਨੇ ਕਿ ਜੇ ਮੀਂਹ ਹੈ ਥੋੜਾ ਜਿਹਾ ਘੱਟ ਹੋਏਗਾ, ਲੇਕਿਨ ਚੌਦਾਂ, ਪੰਦਰਾਂ, ਸੋਲਾਂ ਦੀ ਤਾਰੀਖ ਜੇ ਸੀ ਉਹ ਦੱਸੀ ਗਈ ਸੀ ਮੌਸਮ ਵਿਭਾਗ ਵੱਲੋਂ ਕਿ ਭਾਰੀ ਮੀਂਹ ਪੈ ਸਕਦਾ ਹੈ ਤੇ ਹੱਲੇ ਵੀ ਪ੍ਰਸ਼ਾਸਨ ਦੇ ਵੱਲੋਂ ਜੇ ਹੈ ਅ, ਆਲੇ ਦੁਆਲੇ ਦੇ ਇਲਾਕਿਆਂ ਦੇ ਵਿਚਕਾਰ ਜੇ ਹੈ ਹਾਈ ਅਲਰਟ ਕੀਤਾ ਹੋਇਆ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, DainikSavera ਟੀਵੀ।